ਆ ਵੀ ਅੱਜ ਤੋਂ ਬਾਅਦ ਮੇਰਾ ਕੋਈ ਰਿਸ਼ਤੇਦਾਰ ਮੈਨੂੰ ਵਿਆਹ ਦਾ ਕਾਰਡ ਨਾ ਭੇਜੇ ਐਵੇਂ ਮੂੰਹ ਚਾ ਕੇ ਕਾਰਡ ਭੇਜ ਦੇਣੇ ਉਹ ਜਿਹੜਾ ਆਹ ਕਾਰਡ ਆ ਗਿਆ ਨਾ ਜੀ ਬਸ ਮੈਂ ਇਹਦੀ ਵੇਟ ਕਰ ਰਿਆ ਸੀ ਇਹ ਬਾਰਾਜ ਕੋਈ ਛੋਟਾ ਮੋੜਾ ਕਾਰਡ ਨਹੀਂ ਹੈ ਆ ਨੇੜੇ ਆ ਕੇ ਕੈਮਰਾਮੈਨ ਦਿਖਾਇਆ ਜਾਵੇ ਇਹ ਹੈ ਮੈਟ ਗਾਲਾ ਕਾਰਡ bro ਇਹ ਹੈਗਾ ਡੈਂਡੀਜ਼ਮ ਇਹਨਾਂ ਦਾ ਥੀਮ ਹੈ ਥੋੜੀ ਭਾਣੂ ਆਖੇ ਨਿਕਲੇ ਵਿੱਚ ਹਾਂ ਜੀ ਇਹ ਜ਼ਰੂਰੀ ਨੋਟ ਆ ਲੋ ਜੀ ਇੱਥੇ ਲਿਖਿਆ ਜੀ ਦ ਯੂਜ਼ ਆਫ ਦਾ ਸੈੱਲ ਫੋਨ ਐਂਡ ਦਾ ਰਿਕਾਰਡਿੰਗ ਆਫ ਦਾ ਡਿਵਾਈਸ ਐਂਡ ਦਾ ਪ੍ਰੋਫਿਟਿੰਗ ਦਾ ਈਵਨਿੰਗ ਇਹ ਕਹਿੰਦਾ ਆਉਦੇ ਆ ਉਹਦੇ ਫੋਨ ਕੱਢ ਕੇ ਉਹ ਰੀਲਾਂ ਨਾ ਭਰੋਣ ਲਾ ਪਿਓ ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਤਾਂ ਐਵੇਂ ਹੀ ਦਿਲ ਪਰ ਆਇਆ ਨਹੀਂ ਸੋਹਣੀਆਂ ਹੀ ਵਿਆਹ ਦੇ ਕਾਰਡ ਹੋਣੇ ਨਹੀਂ ਪੜਦੇ ਸਾਨੂੰ ਆ ਗਿਆ ਬੱਟ ਗਾਲਾ ਦਾ ਕਾਰਡ ਓਏ ਹੋਏ ਹੋਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਓਏ ਹੋਏ ਹੋਏ ਹਾਏ ਮੈਂ ਮਰ ਜਾ ਕੋਚ ਚੇਅਰ ਤੇ ਬੈਠਾ ਇਹ ਸਾਹਿਬ ਰੋਕੀ ਤੇ ਉਹਦੇ ਉੱਤੇ ਬੈਠਾ ਫਰੇਲ ਵਿਲੀਅਮ ਬੱਲੇ ਬੱਲੇ ਜਿਹੜੀ ਬੱਡੀ ਸਾਰੀ ਚੇਅਰ ਆ ਆਨਰੇਬਲ ਚੇਅਰ ਉੱਤੇ ਲਿਬਰੋਨ ਜੇਮਸ ਬੈਠਾ ਉਹਦਾ ਕੱਦ ਬਹੁਤ ਬੜਾ ਲਈ ਬੈਠੋ ਮਾਰੇ ਕੁਰਸੀ ਕੌਣ ਛੱਡਦਾ ਤੇ ਅਲਾ ਵਿੰਟੂਰ ਜੀ ਜਿਹੜੇ ਆ ਉਹ ਵੀ ਬ ਅੱਗੇ ਲਿਖਿਆ ਕਿ ਇਹ ਨਿਯੁਤਾਂ ਸਿਰਫ ਇੱਕ ਵਿਅਕਤੀ ਲਈ ਹੈ। ਅੱਛਾ ਅੱਛਾ ਪਰ ਪਰਸਨ ਪਰ ਪਲੇਟ ਵਾਲੇ ਹਿਸਾਬ ਨਾਲ ਮੈਂ ਤੁਹਾਨੂੰ ਲੈ ਜਾਣਾ ਸੀ। ਤੈਨੂੰ ਗਾਹ ਨੂੰ ਸੀ। ਸੋ ਮੰਡੇ ਦਾ 5th ਆਫ ਦਾ ਮੇ ਅਟ ਦਾ ਹਾਫ ਆਫ ਦਾ ਆਫਟਰ ਆਫ ਦਾ 5:00 ਸੋ ਸੀ ਹਸ ਟੂ ਬੀ ਮੈਂ ਕਿਦਾਂ ਦਾ ਕੋਟ ਪਾ ਕੇ ਜਾਵਾਂ ਤੇ ਟੌਰ ਕੱਢ ਕੇ ਜਾਵਾਂ ਪਤਾ ਲੱਗੇ ਪੰਜਾਬੀ ਆਗੇ ਓਏ